ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde। ਆਪਾਂ ਨਾ ਅੱਜ ਸਕੂਲ ਆਏ ਸੀਗੇ ਤੇ ਇਹ ਬਾਈ ਡਰਾਈਵਰ ਆ ਸਾਰੇ ਬਾਈਨਾਂ ਦੇ ਹਨਾ, ਤੇ ਇਹਨਾਂ ਚੋਂ ਇੱਕ ਖਾਸ ਡਰਾਈਵਰ ਆ, ਤੁਸੀਂ ਪਛਾਣ ਲਿਓ, ਧੰਨਾ। ਧੰਨੇ ਲੈ ਸੁਣਾ ਬਾਈ ਕੋਈ ਗੱਲ।
ਸਭ ਤੋਂ ਪਹਿਲਾਂ ਤਾਂ ਮੈਂ ਸਰੋਤਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਬਹੁਤ ਪਿਆਰ ਦਿੱਤਾ ਹੁਣ ਤੱਕ ਵੀ।
ਹੂੰ
ਮੈਂ ਪਹਿਲੀ ਗੱਲ ਤਾਂ ਹੈਗਾ ਇੰਨਾ ਪਿਆਰ ਦਿੱਤਾ ਕਿ ਕਈ ਤਾਂ ਬੰਦੇ ਇਹੋ ਜਿਹੇ ਹੈ ਜਿਹੜੇ ਵਿੱਚ ਐ ਕਰਦੇ ਵੀ ਬਾਈ ਮਾੜੀ ਜੀ ਫੋਟੋ ਕਰਾ ਦੇ।
ਇੰਨਾ ਪਿਆਰ। ਹਾਂ
ਮੈਂ ਕਿਹਾ ਫੋਟੋ ਦਾ ਤਾਂ ਮੈਨੂੰ ਕਈ ਵਾਰ ਤਾਂ ਬੱਸ ਮੂਹਰੇ ਐ ਹੋ ਜਾਂਦਾ ਵੀ ਯਾਰ ਮੈਨੂੰ ਘੇਰਨ ਆਇਆ, ਖਮਣੀ ਕੁੱਟਣ ਆਇਆ।
ਹਾਂ
ਕੱਲ੍ਹ ਦੀ ਗੱਲ ਹੀ ਹੈ, ਮੈਂ ਬੱਚਿਆਂ ਨੂੰ ਲਿਜਾ ਰਿਹਾ ਸੀ ਚੱਕ ਫਤਿਹ ਸਿੰਘ ਵਾਲਾ ਦੀ ਦਾਣਾ ਮੰਡੀ ਦੇ ਵਿੱਚ, ਮੇਰੇ ਮੂਹਰੇ ਗੱਡੀ ਲਾਈ, ਚਾਰ ਪੰਜ ਜਾਣੇ ਸੀ।
ਹੂੰ ਹਾਂ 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 ਹਾਂ।
ਉੱਤਰ ਸਾਰ ਮੈਂ ਆਖਿਆ ਲੈ ਵੀ ਆਪਾਂ ਤੋਂ ਕਿਤੇ ਗੱਡੀ ਗੁੱਡੀ ਲੱਗ ਗਈ। ਜਦੋਂ ਮੈਂ ਬਾਹਰ ਆਇਆ ਥੱਲੇ ਉਤਰ ਕੇ, ਆ ਨੀਚੇ ਆਈਓ ਅੰਕਲ। ਮੈਂ ਕੀ ਗੱਲ, ਇੱਕ ਮਿੰਟ ਫੋਟੋ ਕਰਾਉਣਾ। ਮੈਂ ਕਿਹਾ ਸੌਰੀ, ਫੋਟੋ ਤਾਂ ਕਰਾਉਣਾ ਕਰਾਉਣਾ, ਅਸੀਂ ਬਹੁਤ ਦੂਰੋਂ ਚੱਲ ਕੇ ਆਏ ਹਾਂ ਜੱਕ ਬਸਤੂ ਤੋਂ, ਤੁਹਾਡੇ ਮਗਰ ਆਏਂਗੇ। ਮੈਂ ਕਿਹਾ ਕੋਈ ਨਹੀਂ, ਫੋਟੋ ਲੈਣੀ ਆ ਲੈ ਲਓ, ਮੇਰੀਆਂ ਲੱਤਾਂ ਤੇ ਤਾਂ ਹਜੇ ਤੱਕ ਭਾਰ ਨਹੀਂ ਆਉਂਦਾ।
ਸੱਚ ਇੱਕ ਹੱਸਣ ਵਾਲੀ ਗੱਲ ਤਾਂ ਚੱਲ ਛੱਡ। ਸੋ ਜਿਹੜਾ ਮੁੰਡਾ ਗੱਡੀ 'ਚ ਮਚਾ ਅੱਗ ਲਾ ਕੇ ਮਚਾ ਕੇ ਮਾਰਤਾ ਇਦਰਾਜ ਦਾ ਜਗਤਾਰ, ਉਹ ਵੀ ਤੁਹਾਡੇ ਸਾਥੀ, ਤੁਹਾਡੇ 'ਚ ਹੀ ਰਹਿੰਦਾ ਸੀ, ਬਹਿੰਦਾ ਖੜਦਾ ਸੀ।
ਹਾਂਜੀ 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 ਹਾਂਜੀ।
ਕਿਵੇਂ ਸੀ ਬੰਦਾ ਬਈ ਉਹ?
ਸਭ ਤੋਂ ਪਹਿਲਾਂ ਤਾਂ ਜੀ ਬੇਨਤੀ ਇਹ ਕਰਦਾ ਕਿ ਜਿੰਨੇ ਅਸੀਂ ਸਟਾਫ ਦੇ ਚਾਲੀ ਦੇ ਚਾਲੀ ਬੰਦੇ ਆ, ਹਾਂ ਘੱਟੋ ਘੱਟ ਅਸੀਂ ਚਾਲੀ ਬੰਦੇ ਆ, ਸਾਡੇ ਸਕੂਲ ਚੋਂ ਸਭ ਤੋਂ ਸ਼ਰੀਫ ਤੇ ਅਸੀਂ ਉਹਦਾ, ਮੈਂ ਉਹਦਾ ਦੇ ਨਹੀਂ ਸਕਦਾ, ਮੈਂ ਸਾਲ ਭਰ ਮਤਲਬ ਉਹਦੇ ਕੋਲੇ ਰਿਹਾ ਬੰਦੇ ਕੋਲੇ, ਉਹਦੇ ਵਰਗਾ ਬੰਦਾ ਸਾਡੇ ਵਿੱਚ ਹੈ ਨਹੀਂ ਕੋਈ, ਨਾ ਡਰਾਈਵਰ ਨਾ ਮਾਲਕ, ਇੰਨਾ ਚੰਗਾ ਬੰਦਾ ਸੀ ਉਹ।
ਹੋ ਜਾਣਾ ਕਿਸੇ ਚਾਲੀ ਬੰਦੇ ਤੁਸੀਂ ਟੋਟਲ? ਹੂੰ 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 ਇੰਨਾ ਚੰਗਾ ਸੀ ਤਾਂ ਹੀ ਮਾਰ ਖਾ ਗਿਆ ਨਾ।
ਬਸ ਕਿਵੇਂ ਖਾ ਗਿਆ ਜੀ, ਕਿਵੇਂ ਲਾ ਲਓ ਤੁਸੀਂ, ਸ਼ਰੀਫ ਲੋਕਾਂ ਦਾ ਅਸਲ ਹਿੰਦੁਸਤਾਨ ਦੇ ਵਿੱਚ ਸ਼ਰੀਫ ਲੋਕਾਂ ਦਾ ਰਹਿ ਨਹੀਂ ਗਿਆ ਵੀ ਸ਼ਰੀਫ ਲੋਕ ਇੱਥੇ ਵੱਸ ਸਕਣ। ਸਮਝੋ ਗੱਲ? ਸਭ ਤੋਂ ਪਹਿਲੀ ਗੱਲ ਹੈ ਵੀ ਜਿੰਨਾ ਤੁਸੀਂ ਉੱਚੇ ਰੰਗ ਦਾ ਬੰਦਾ ਹੋਊਗਾ ਜਾਂ ਲੁੱਚਾ ਹੋਊਗਾ, ਮਤਲਬ ਮੇਰੇ ਕਹਿਣ ਦਾ ਵੀ ਉਹ ਬੰਦੇ ਦੇ ਨੰਬਰ ਜ਼ਿਆਦਾ ਹੈ ਤੇ ਸ਼ਰੀਫ ਬੰਦੇ ਦਾ ਇੱਥੇ ਰਹਿਣਾ ਬਹੁਤ ਸੰਭਵ
ਨਹੀਂ ਉਹਨੇ ਜਿਵੇਂ ਹੁਣ ਤੁਹਾਡੇ ਨਾਲ ਵੱਧ ਟਾਈਮ ਰਹਿੰਦਾ ਸੀ, ਬਸ ਆਪਾਂ ਦੁੱਖ ਸੁੱਖ ਕਰਨ ਹੀ ਲੱਗ ਜਾਂਦੇ ਵੀ ਆਹ ਦੁੱਖ ਆ ਘਰੇ ਜਾਂ ਕਾ ਭਰਾ, ਕਦੇ ਕੋਈ ਗੱਲ ਦੱਸੀ ਕੋਈ?
ਨਹੀਂ ਜੀ। ਨਹੀਂ ਨਹੀਂ, ਸਾਡੇ ਕੋਲੇ ਇੱਕ ਪੈਸੇ ਦਾ ਵੀ ਨਹੀਂ। ਜਦੋਂ ਖੇਡਣਾ ਤਾਂ ਚ ਖੇਡਣਾ, ਨਾਲੇ ਹੱਸ ਕੇ ਪੱਤਾ ਵੀ ਹੱਸ ਕੇ ਸਿੱਟਣਾ, ਦੂਜੇ ਨੂੰ ਛੇੜ ਕੇ ਸਿੱਟਣਾ।
ਮੈਨੂੰ ਵੀ ਜਦੋਂ ਮੈਂ ਇੱਥੇ ਆਉਂਦਾ ਸਕੂਲ ਬੁਲਾਉਂਦਾ ਹੁੰਦਾ ਸੀ, ਕਿਵੇਂ ਹਾਂ ਹਾਂ ਬਹੁਤ ਵਧੀਆ ਦੇਖ ਯਾਰ ਕਿੱਡੀ ਜੱਗੋ ਤੇਰਵੀਂ ਹੋਈ ਤਨੇ ਹਨਾ।
ਹਾਂ ਜੀ, ਮੈਂ ਕਿਹਾ ਮੈਂ ਕਿਹਾ ਕੀ ਅੰਤ ਹੈ ਜੀ ਉਹਦੀ ਬੋਲੀ। ਹਾਂ ਜੀ, ਬੋਲੀ ਬੜੀ ਮਿੱਠੀ ਸੀ। ਸਭ ਤੋਂ ਪਹਿਲੀ ਗੱਲ ਤਾਂ ਵੀ ਬੋਲੀ ਬੰਦੇ ਨੇ ਬੁਲਾਉਣਾ ਜੀ ਕਹਿ ਕੇ ਬੋਲਣਾ, ਜੀ ਕਹਿ ਕੇ ਸਭ ਨੂੰ ਨਮਸਕਾਰ ਕਰਨੀ।
ਹਾਂ
ਆਏ ਨਹੀਂ ਕਦੇ ਦੇਖਿਆ ਸੀ ਵੀ ਅਸੀਂ ਅੱਗੇ ਪਰੇ ਕਰ ਓਏ, ਸਾਡੇ ਜਿਹੇ ਜਿਹੇ ਵੀ ਹੈਗੇ, ਪਰੇ ਕਰ ਪਰੇ ਕਰ ਜੰਨ ਮਾਰਾਂਗੇ ਮੂੰਹ ਤੇ, ਉਹੇ ਜਿਹਾ ਵੀ ਹੈ ਨਹੀਂ ਸੀਗਾ ਬੰਦਾ। ਸਮਝੋ ਗੱਲ? ਸਾਡੇ 'ਚ ਕਈ ਤਾਂ ਇੱਥੇ ਇਹੋ ਜਿਹੇ ਆ ਜਿਹੜੇ ਮੈਨੂੰ ਐ ਲੈ ਕਿੱਕਰ ਕਿਵੇਂ ਖੜੀ ਆ, ਚੱਲ ਮਾਰ ਇਹਦੇ ਘਸਾੜ ਤੇ, ਲੈ ਦੱਸ ਕਿੱਕਰ ਨਹੀਂ ਕਰ ਲਾ ਗੱਲ ਵੀ ਇਹੋ ਜਿਹੇ ਬੰਦੇ ਤੇ ਉਹ ਬੰਦੇ ਦਾ ਅਸੀਂ ਦੇਣਾ ਨਹੀਂ ਦੇ ਸਕਦੇ। ਐਡਾ ਸ਼ਰੀਫ ਲੋਕ ਸੀ ਉਹ ਕਿ ਮੈਂ ਤਾਂ ਉਹਦੇ 'ਚ ਸਾਲ ਹੀ ਵਿਚਰਿਆ। ਮੇਰੇ ਬਾਈ ਜੀ ਵਰਗੇ ਮੇਰਾ ਖਿਆਲ ਹੈ ਬਾਹਲਾ ਤਾਂ ਨਹੀਂ ਕਹਿੰਦਾ, ਦੋ ਦੋ ਤਿੰਨ ਤਿੰਨ ਸਾਲ ਦੇ ਉਹਨਾਂ ਦੇ ਨਾਲ ਰਹੇ ਨੇ, ਪਰ ਬਹੁਤ ਸਿਆਣੇ ਬੰਦੇ। ਧੰਨਵਾਦ।
ਆ ਗਿਆ। ਹੋਰ ਹੋਰ ਸੁਣਾ ਦੇ ਕੋਈ।
ਬਸ ਹੋਰ ਤਾਂ ਕੁਛ ਹੀ ਸੁਣੀ ਸੁਣੀ ਜਾ। ਚਾਰ ਸਵਾਰੀਆਂ ਸੀਗੀਆਂ ਮੇਰੇ ਨਾਲ, ਇਕੱਠੀਆਂ ਚੜੀਆਂ।
ਹੂੰ
ਮੈਂ ਆਖਿਆ ਭਾਈ ਰਾਮਪੁਰਾ ਰਾਮਪੁਰਾ ਰਾਮਪੁਰਾ, ਚਾਰੇ ਜਿਹੜੇ ਸਹੀ ਸੀ ਉਹ ਤਾਂ ਚੜ ਗਏ, ਤੇ ਇੱਕ ਪੰਜਵਾਂ ਪਿਛਲੇ ਵਾਲੀ ਪੌੜੀ ਤੇ ਬੈਠਾ ਸੀ, ਉਹ ਉੱਠ ਗਿਆ ਨਾ, ਮੈਂ ਤਾਂ ਆਪ ਇਹਨਾਂ ਦੇ ਨਾਲ ਹੀ ਆ ਭਾਈ। ਮੈਂ ਕਿਹਾ ਐਂ ਕਰ, ਤੂੰ ਇਹਨਾਂ ਚਾਰਾਂ ਨੂੰ ਵੀ ਲੈ ਜਾ, ਸਾਡੇ ਤੇ ਖੁੰਡੇ ਨਾ ਪਵਾ ਦੀ, ਮਿੰਟ ਤਾਂ ਤੈਨੂੰ ਉੱਥੋਂ ਦੀ ਹੋਏ ਪਏ ਆ, ਚਾਰ ਲੈ ਜਾ ਸਾਡੇ ਮੋਰ ਤੂੰ ਕਟਾਵੇਂ।
ਕੁੱਤੇ ਕਹਿ ਰੱਖੇ ਤੇਰੇ ਕੁੱਤੇ?
ਕੁੱਤੇ ਮੇਰੇ ਹੈਗੇ ਆ ਜੀ ਦੋ ਤਿੰਨ ਦੇਸੀ ਆ ਜਮਾ, ਜਿਹੜੇ ਐਨ ਦੇਸੀ ਕੱਲੇ ਐ ਕਰਨ ਵਾਲੇ ਆ, ਬਾਊ ਬਾਊ ਆ। ਹੁਣ ਆਊਗਾ ਉਹਨਾਂ ਦਾ ਤਜਰਬਾ, ਤੁਸੀਂ ਦੇਖਣ ਨੂੰ ਮਿਲੂਗਾ ਤੁਹਾਨੂੰ। ਜਦੋਂ ਤਾਂ ਨੌ ਦਸ ਵੱਜਣਗੇ ਉਹ ਤਾਂ ਤੁਹਾਡੇ ਵਰਗੇ ਨੂੰ ਬਾਊ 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 ਆ ਹੱਲਾ ਕਰਕੇ। ਜਦੋਂ ਵੱਜ ਗਿਆ ਗਿਆਰਾਂ ਰਾਤ ਨੂੰ ਧੁੰਦ ਲੱਗ ਗਈ ਡਿੱਗਣ, ਉਦੋਂ ਇਕੱਲੇ ਹੀ ਬੈਠੇ ਦਾ ਓ ਦੂਜਾ ਕਰੂ ਆਓ ਵੀ ਤਰਜ ਕੱਢਦੇ ਹੋ, ਪੁੱਛਣ ਵਾਲਾ ਹੋਵੇ ਹਨਾ। ਜਦੋਂ ਵੱਜ ਗਏ ਪੌਣੇ ਕੇ ਚਾਰ ਕਾ, ਚਾਹੇ ਕੋਲ ਦੀ ਜੀਪ ਲੈ ਕੇ ਲੰਘੀ ਜਾਇਓ ਤਾਂ ਵੀ।
ਤੈਨੇ ਬਾਣੀਆਂ ਦੇ ਵਿਆਹ ਵੀ ਗਿਆ ਸੀ ਤੂੰ ਕਹਿਣਾ, ਉਹ ਕਿਵੇਂ?
ਉਹ ਮੈਂ ਰੋਟੀ ਖਾਣੀ ਸੀ, ਉਹ ਵਿਚਾਰੇ ਇਹ ਪੈਸੇ ਵਾਲੇ ਬੰਦੇ ਹੁੰਦੇ ਆ, ਉਹ ਪਹਿਲਾਂ ਨਾਂ ਲੈਂਦੇ ਆ ਕਿ ਡਰਾਈਵਰ ਕੰਡਕਟਰ ਦਾ ਆਪਣੇ ਜੱਟਾਂ ਵਾਲਾ ਕੰਮ ਨਹੀਂ ਇਹ। ਐ ਵੀਰ ਜੀ ਖਾਣਾ ਖਾ ਲਿਓ। ਮੈਂ ਕਿਹਾ ਖਾ ਲਾਂਗੇ ਜੀ ਖਾਣਾ ਤਾਂ, ਤੇ ਕੋਈ ਗੱਲ ਨਹੀਂ, ਤੁਸੀਂ ਬਸ ਇੱਥੇ ਪਹਿਲਾਂ ਚਾਹ ਪੀ ਲਓ, ਫਿਰ ਰੋਟੀ ਖਾ ਲਓ। ਮੈਂ ਹਾਂ, ਮੈਂ ਗੁਲਾਬ ਜਾਮਣਾ ਦਾ ਭਰ ਲਈ ਪਲੇਟ।
ਖਾ ਲਿਓ।
ਬਾਬੂ ਜੀ ਕਿਤੇ ਇੱਥੇ ਦੇਖਦੇ ਸੀ, ਬਾਬੂ ਜੀ ਐ ਕਰਕੇ ਮੈਨੂੰ ਆਂਹਦੇ
ਠੀਕ ਹੈ, ਠੀਕ ਹੈ।
ਨਾ ਤੁਸੀਂ ਵੱਖੋ ਵੱਖਰੀ ਪਲੇਟ ਲੈ ਲੈਂਦੇ ਯਾਰ। ਮੈਂ ਕਿਹਾ ਵੱਖੋ ਵੱਖਰੀ ਨੂੰ ਕਿਹੜਾ ਜੀ, ਪੰਜ ਜਣਿਆਂ ਦਾ, ਮੇਰਾ ਇਕੱਲੇ ਦਾ। ਨਾ ਇੰਨਾ ਖਾ ਜਾਏਗਾ ਯਾਰ, ਕਮਾਲ ਕਰਤੀ ਹੈ, ਤੈਨੂੰ ਸ਼ੂਗਰ ਨਹੀਂ ਹੁੰਦਾ? ਮੈਂ ਕਿਹਾ ਸ਼ੂਗਰ ਤੁਹਾਨੂੰ ਹੁੰਦਾ ਜੀ, ਤੁਹਾਡੇ ਅੰਦਰ ਇੱਕ ਗੁਲਾਬ ਜਾਮਣ ਪਾਸੇ ਮਾਰਦੀ ਫਿਰਦੀ ਐ, ਮੇਰੇ ਅੰਦਰ ਆਏ ਆਖੀ ਜਾਂਦੀਆਂ ਨਹੀਂ ਭੈਣੇ ਮਾੜਾ ਜਿਹਾ ਪਾਸਾ ਮਾਰ ਪਰੇ ਮੈਨੂੰ ਵੀ ਦੇ ਥਾਂ। ਮੇਰੇ ਅੰਦਰ ਪੰਜਾਹ ਗੁਲਾਬ ਜਾਮਣ, ਤੇਰੇ ਅੰਦਰ ਇੱਕ ਗੁਲਾਬ ਜਾਮਣ। ਮੈਂ ਕਿਹਾ ਮੈਂ ਤਾਂ ਜੀ ਐ ਕ੍ਰਿਕਟ ਦੀ ਗੇਂਦ ਵਾਂਗੂ ਜਾਂਦੀ ਆ, ਸਾਬਤੀ ਮਾਰਦਾ ਗੱਲ ਆ, ਜਿਵੇਂ ਕ੍ਰਿਕਟ ਦੀ ਗੇਂਦ ਨਹੀਂ ਸਿੱਟਦੇ ਹੁੰਦੇ।
ਨਾ ਤੂੰ ਸਾਬਤ ਹੀ ਮਾਰਦਾ ਸੀ। ਫਿਰ ਉਹ ਕੀ ਕਹਿੰਦੇ?
ਮੈਂ ਤਾਂ ਇਸ ਤਰ੍ਹਾਂ ਨਾਲ ਡੇਢ ਕਿਲੋ ਦੇ ਲਵੇ ਲੱਗ ਜਾਂਦਾ ਹਜੇ ਵੀ।
ਆਹ
ਹਾਂ, ਪਹਿਲਾਂ ਤਾਂ ਮੈਂ ਦੋ ਢਾਈ ਨੂੰ ਮਾਰਦਾ ਸੀ ਹੱਥ, ਆ ਉਮਰ ਦੇ ਹਿਸਾਬ ਨਾਲ ਇਕਾਹਠ ਸਾਲ ਦੀ ਉਮਰ ਹੈਗੀ, ਡੇਢ ਕਿਲੋ ਤਾਂ ਮੈਂ ਫਲੂਦੇ ਵਾਂਗੂ ਉਡਾ ਦਿੰਦਾ ਜਮਾਂ।
ਅੱਛਾ ਜੀ।
ਹਾਂ, ਗੱਚਕ ਦੇ ਪੈਕਟ ਤੂੰ ਦੋ ਲਿਆ ਇੱਥੇ, ਤਿੰਨ ਕੁ ਮਿੰਟੋਂ ਕਿੱਕਰ ਨੂੰ ਹੱਥ ਲਾ ਹੀ ਦੇਣਾ ਨਹੀਂ। ਹਾਂ, ਤੇ ਕਈ ਤਾਂ ਇੱਥੇ ਕਰਨਾ, ਇੱਥੇ ਪਾ ਲਾ ਗੱਚਕ ਆ, ਮੂੰਗਫਲੀ ਦਾ ਡੋਡਾ ਜਿਹਾ ਫਸਾ ਕੇ ਖੜ ਜਾ ਤੇ ਡੱਕਾ ਲਿਆਈ। ਲੈ ਖਾਧੀ ਤਾਂ ਤੂੰ ਇੱਕ ਖੂੰਜਾ, ਇਹਦੇ ਵਾਸਤੇ ਡੱਕਾ ਲਿਆਈ ਪਹਿਲਾਂ ਚੱਕ ਕੇ। ਮੇਰੇ ਤਾਂ ਕੋਈ ਡੱਕਾ ਡੁੱਕਾ ਨਹੀਂ, ਮੂੰਗਫਲੀ ਆਵੇ ਲੱਸੀ ਤੋਂ ਦੀ ਦਹੀਂ ਦੇ ਦਿਓ, ਦਹੀਂ ਦੇ ਵਿੱਚ ਦੀ ਛੱਲੀ ਦੇ ਦਿਓ, ਛੱਲੀ ਦੇ ਨਾਲ ਦੀ ਤਾਂ ਮੈਂ ਕਿਹਾ ਜਮਾ ਯਾਰ ਖਾਲ ਵਾਲੇ ਤੋੜੇ ਹਰੇਕ ਚੀਜ਼ ਹਾਜ਼ਮਾ ਭਾਰ ਆ।
ਅਰੇ ਖਾਲਾ ਵਾਲਾ ਤੌੜਾ ਹੀ ਆ।
ਇੱਕ ਦਾਰੂ, ਮੀਟ, ਆਂਡਾ, ਭੁੱਕੀ ਇਹ ਜਨਮ ਤੋਂ ਨਹੀਂ ਖਾਧੀ, ਨਾ ਹੀ ਖਾਧੀ, ਨਾ ਹੀ ਕਿਸੇ ਨੂੰ ਇਹ ਆਖਿਆ ਵੀ ਤੂੰ ਖਾ।
ਹੂੰ ਹੂੰ ਹੂੰ
ਤੇ ਜ਼ਿੰਦਗੀ ਦੀ ਕੋਈ ਚੀਜ਼ ਇਹੋ ਜਿਹੀ ਨਹੀਂ ਜਿਹੜੀ ਮੈਂ ਖਾਣੋਂ ਛੱਡੀ ਹੋਵੇ, ਚਾਹੇ ਮੱਕੀ ਦੇ ਦਾਣੇ ਦੇ ਦੇ ਚਟਣੀ ਲਾ ਕੇ, ਮੇਰੇ ਸਾਲੇ ਡਾਉਂਦੇ ਤੁਰੇ ਜਾਂਦੇ।
ਹੋਰ ਸੁਣਾ ਦੇ ਕੋਈ।
ਉਹ ਬਸ ਬਹੁਤ ਆ।
ਲੰਮਾ ਪਾ ਲੈ। ਚੱਲ ਕੋਈ ਨਹੀਂ ਬਾਈ। ਚੰਗਾ ਬਾਈ।
ਮੈਂ।